ਸੀਐਮ ਨੇ ਇਹਦਾ ਜਿਹੜਾ ਪਾਲਣਾ ਲੋਕਾਂ ਦੇ ਵੱਲ ਨੂੰ ਕਰਨਾ, ਉਹ ਪੁਲਿਸ ਦਾ ਕੰਮ ਹੈ। ਮੈਂ ਬਾਜਵਾ ਸਾਹਿਬ ਦੀ ਗੱਲ ਸੁਣ ਰਿਹਾ ਸੀ, ਤੁਸੀਂ ਕਿਹਾ ਇਹਨਾਂ ਨੂੰ ਬੇਨਤੀ ਹੈ ਜਿਹੜੀਆਂ ਵਾਰਦਾਤਾਂ ਹੁੰਦੀਆਂ ਉਹ ਘਟਾ ਦੇਣ। ਆ ਬੈਠਾ ਡੇਅਰੀ ਵੱਲ ਕਰਨ। ਬੇਨਤੀ ਬਾਜਵਾ ਸਾਹਿਬ ਉਹਨਾਂ ਨੂੰ ਨਹੀਂ ਕਰਨੀ ਜਿਹੜੇ ਵਾਰਦਾਤ ਕਰ ਰਹੇ, ਵਾਰਦਾਤੀ ਆਪ ਨੇ। ਇੱਥੋਂ ਦੇ ਪੁਲਿਸ ਮੁਲਾਜ਼ਮ, ਤੁਸੀਂ ਸਾਰਿਆਂ ਨੇ ਵੀਡੀਓ ਵੀ ਵੇਖੀ ਹੋਊ, ਤੇ ਜੇ ਝੂਠਾ ਹੋਊਗਾ ਤੇ ਸਾਹਮਣੇ ਐਸਐਚਓ ਸਾਹਿਬ ਖੜੇ ਨੇ, ਬਾਹਰ ਆ ਕੇ ਜਵਾਬ ਦੇਣ ਕਿ ਇਹ ਵੀਡੀਓ ਤੇਰੀ ਝੂਠੀ ਹੈ, ਤੇ ਇੱਥੇ ਬੋਲ ਕੇ ਜਾਣ ਕਿ ਮੈਂ ਆਪਣੇ ਡਿਪਾਰਟਮੈਂਟ ਨੂੰ ਲਿਖ ਕੇ ਦਿੰਦਾ ਕਿ ਇਹ ਮੇਰੇ ਤੇ ਇਲਜ਼ਾਮ ਲੱਗ ਰਿਹਾ ਤੇ ਤੁਸੀਂ ਇਸ ਵੀਡੀਓ ਦੀ ਜਾਂਚ ਕਰਕੇ ਜਨਤਕ ਕਰੋ। ਗਰੀਬ ਬੰਦਾ ਇਹਨਾਂ ਦੇ ਪਿੰਡ ਦਾ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹੈ ਬੰਦਾ, ਨਾ ਨਾ ਕੀ ਉਹਦਾ, ਜਤਿੰਦਰ ਸਿੰਘ ਹੈਪੀ। ਹਸਪਤਾਲ ਤੋਂ ਪੁਲਿਸ ਦੀ ਉੱਥੇ ਲੱਗੀ ਗਾਰਡ, ਉਹਦੇ ਵਿੱਚੋਂ ਭੱਜ ਗਿਆ ਤੇ ਚਾਰ ਦਿਨ ਬਾਅਦ ਫੋਟੋ ਕਿਹਦੇ ਕੋਲ ਆਈ, ਕਿਹਦੇ ਨਾਲ ਖੜਾ ਉੱਥੇ? ਕੁਲਦੀਪ ਸਿੰਘ ਧਾਲੀਵਾਲ ਕੋਲ। ਤੁਹਾਨੂੰ ਪਤਾ ਨਹੀਂ ਲੱਗਣਾ ਕੁਲਦੀਪ ਸਿੰਘ ਧਾਲੀਵਾਲ ਕੌਣ ਹੈ, ਉਹ ਟਮਾਟਰ, ਉਹਦੇ ਨਾਲ ਫੋਟੋ ਆਈ ਹੈ ਤੇ ਆਪ ਆਪਣੇ ਪੇਜ ਤੇ ਪਾਈ। ਤੇ ਉਸ ਤੋਂ ਬਾਅਦ ਆ ਜਿਹੜਾ ਗੁਰਦੀਪ ਸਿੰਘ ਰੰਧਾਵਾ ਹੈ, ਇਹਦੀ ਇੱਕ ਚੀਜ਼ ਮੈਂ ਵੇਖ ਲਈ ਹੈ, ਇਹਨੇ ਜਦੋਂ ਬੋਲਣਾ ਨਾ, ਇਹ ਮੈਨੂੰ ਲੱਗਦਾ ਰੰਧਾਵਾ ਸਾਹਿਬ ਦੀ ਵੀਡੀਓ ਬਹੁਤ ਵੇਖਦਾ ਰਿਹਾ, ਇਹਨੇ ਸਾਰੇ ਐਕਸ਼ਨ ਕਾਪੀ ਕਰ ਲਏ। ਸੁਖਜਿੰਦਰ ਸਿੰਘ ਰੰਧਾਵਾ ਬਣਦਾ, ਇਹਨੂੰ ਕੋ ਬੜਾ ਸਮਾਂ ਰੰਧਾਵਾ ਸਾਹਿਬ ਨੇ ਪਾਰਟੀ ਲਈ ਕੰਮ ਕੀਤਾ, ਇਹਨਾਂ ਲੋਕਾਂ ਲਈ ਕਿੱਥੇ ਕਿੱਥੇ ਧੱਕੇ ਖਾਦੇ। ਜਦੋਂ ਅਕਾਲੀ ਸਰਕਾਰ ਸੀ ਤੇ ਉਹਨਾਂ ਨੇ ਕਿਹਾ ਸੀ ਅਰੈਸਟ ਕਰਕੇ ਲਿਆਓ, ਤੇ ਆਪ ਪਹੁੰਚ ਗਏ ਸੀ ਤੇ ਨਾਲ ਪੂਰਾ ਹਲਕਾ ਵੀ ਪਹੁੰਚ ਗਿਆ ਸੀ ਕਿ ਪਾਓ ਅਰੈਸਟ ਸਾਡੀ। ਤੇ ਇਹ ਬੰਦੇ ਨੂੰ ਕਹਿ ਦੋ ਕਿ ਕੱਲਾ ਥਾਣੇ ਤੱਕ ਜਾ ਕੇ ਕੁਝ ਕਿਹਾ ਤੇ ਇਹਦੇ ਕੋਲ ਉਹ ਨਾ ਹੋਵੇ। ਇਹਨੂੰ ਜਿਹੜੀ ਤੀਹ ਹਜ਼ਾਰ ਵੋਟ ਪਈ ਹੈ ਜੀ, ਉਹਦਾ ਬੜਾ ਮੈਨੂੰ ਦੁੱਖ ਲੱਗਦਾ। ਜਦੋਂ ਰੰਧਾਵਾ ਸਾਹਿਬ ਨੇ ਸਰਪੰਚੀਆਂ ਕਰਨੀਆਂ ਸੀ ਤੇ ਇਹਨੂੰ ਛੱਡ ਕੇ ਅਸੀਂ ਮੱਖਣ ਸਿੰਘ ਹੋਰੀ ਨੇ ਸਰਪੰਚ ਸਾਹਿਬ ਦੇ ਸ਼ਾਹਪੁਰ ਦਾ ਸਾਨੂੰ ਸੀ ਕਿ ਉਹਨਾਂ ਨੂੰ ਬਣਾਉਣਾ, ਇਹ ਤੇ ਸਾਡੇ ਕਦੀ ਅੱਖਾਂ 'ਚ ਵੀ ਨਹੀਂ ਸੀ ਆਇਆ। ਤੇ ਜਿਹੜਾ ਦੂਜਾ ਤੀਜਾ ਬੰਦਾ ਹੁੰਦਾ ਨਾ ਪਾਰਟੀ ਦਾ, ਜਿਹਨੂੰ ਆਪਾਂ ਸਾਰਿਆਂ ਨੂੰ ਪਤਾ ਹੁੰਦਾ ਕਿ ਇਹਨੇ ਵੀ ਭੱਜਣਾ ਹੀ ਭੱਜਣਾ ਤੇ ਇਹਨੂੰ ਕੋਈ ਜ਼ਿੰਮੇਵਾਰੀ ਨਹੀਂ ਦੇਣੀ, ਇਹ ਉਹ ਬੰਦਾ ਸੀ। ਆਮ ਆਦਮੀ ਪਾਰਟੀ ਜਾ ਕੇ ਅੱਜ ਹੁਣ ਸਭ ਤੋਂ ਵੱਡਾ ਲੀਡਰ ਕੀ, ਇਹ ਡਾਕੂ ਬਣਿਆ ਫਿਰਦਾ, ਲੁਟੇਰਾ। ਇਹ ਡਾਕੂ ਵੀ ਨਹੀਂ, ਇਹ ਲੁਟੇਰਾ ਜਿਹਨੇ ਸਰਕਾਰੀ ਖਜ਼ਾਨੇ ਤੇ ਆਪਣੀ ਅੱਖ ਰੱਖੀ ਹੋਈ ਹੈ ਕਿ ਜਿਹੜਾ ਪੈਸਾ ਆਵੇ ਤੇ ਮੈਂ ਉਹਨੂੰ ਆਪਣੇ ਵੱਲੋਂ ਲਵਾ ਕੇ ਦੇਵਾਂ। ਤੇ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਥਾਣੇ ਆਪਾਂ ਖਾਲੀ ਕਰ ਦਈਦੇ ਆ, ਬਾਰਾਂ ਤੇ ਪਹਿਲਾਂ ਬੰਦੇ ਰਹਿ ਗਏ ਤੁਹਾਡੇ ਥਾਣੇ 'ਚ, ਤੇ ਇੱਕ ਟਾਈਮ ਤੇ ਛੇ ਡਿਊਟੀ ਦਿੰਦੇ ਹੋਣਗੇ, ਤੇ ਵਿੱਚ ਹੀ ਮੁਨਸ਼ੀ ਤੇ ਵਿੱਚ ਹੀ ਹੋਮਗਾਰਡ, ਤੇ ਬੰਦੇ ਦਾ ਕਿੱਥੋਂ ਫੜਦੇ ਆਪਾਂ? ਆਪਾਂ ਛੱਡ ਕੇ ਡਿਊਟੀ ਨੂੰ ਤੇ ਆਪਾਂ ਗੱਡੀ ਲਾ ਲਈਦੀ ਹੈ ਗੁਰਦੀਪ ਸਿੰਘ ਰੰਧਾਵੇ ਨਾਲ। ਪਹਿਲਾਂ ਮੈਨੂੰ ਆਹ ਪਤਾ ਲੱਗੇ ਕਿਹੜੀ ਕਿਤਾਬ 'ਚ ਲਿਖਿਆ ਕਿ ਜਿਹੜਾ ਹਲਕਾ ਇੰਚਾਰਜ ਹੈ ਉਹਦੇ ਨਾਲ ਐਸਐਚਓ ਸਾਹਿਬ ਜਿਹੜੇ ਥਾਣੇਦਾਰ ਦੇ ਥਾਣੇ ਦੇ ਨੇ ਉਹ ਜਾ ਕੇ ਨਾਲ ਡਿਊਟੀ ਦੇਣ, ਜਾਂ ਤੇ ਕਿਸੇ ਮਿਨਿਸਟਰ ਨਾਲ ਹੋਵੇ ਸਟੇਟ ਦੇ ਜਾਂ ਸੈਂਟਰ ਦੇ ਜਾਂ ਮੁੱਖ ਮੰਤਰੀ ਨਾਲ। ਇਹ ਨਵਾਂ ਕੰਮ ਚੱਲ ਪਿਆ, ਆਮ ਲੋਕਾਂ ਨਾਲ ਐਸਐਚਓ ਸਾਹਿਬ ਵੀ ਜਾਂਦੇ ਨੇ ਨਾਲ ਡਿਊਟੀ ਤੇ। ਉਹ ਇਹਨਾਂ ਨੂੰ ਪਹਿਲਾਂ ਐਸਐਚਓ ਸਾਹਿਬ ਤੁਹਾਨੂੰ ਬੇਨਤੀ ਹੈ, ਇਹਨਾਂ ਨੂੰ ਜਿਤਾ ਦਿਓ ਪਹਿਲਾਂ, ਇਹ ਜਿੱਤਣਗੇ ਤੇ ਨਾਲ ਜਿੰਨਾ ਮਰਜ਼ੀ ਫਿਰੀ ਜਾਇਓ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜ਼ੋਰ ਪੂਰਾ ਲਾਇਓ, ਕਿਉਂਕਿ ਆਹ ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਖੜੇ ਨੇ ਜਿਹੜੇ ਰੰਧਾਵਾ ਸਾਹਿਬ ਨੇ ਇਹਨਾਂ ਕੋਲੋਂ ਆਪਣੇ ਟਾਈਮ ਤੇ ਇੱਕ ਪੈਸਾ ਨਹੀਂ ਲਿਆ। ਤੁਹਾਡੀ ਤੁਹਾਡੀ ਸਰਕਾਰ ਹੈ, ਐਸਐਚਓ ਸਾਹਿਬ ਦੀ ਸਰਕਾਰ ਹੈ ਇਸ ਟਾਈਮ। ਇਹਨਾਂ ਨੂੰ ਕਹਿੰਦੇ ਆ ਕਿ ਅਸੀਂ ਇਸ ਟਾਈਮ ਆਪੋਜੀਸ਼ਨ 'ਚ ਹੈ ਤੇ ਇੱਕ ਇਲਜ਼ਾਮ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਉੱਪਰ ਲਾ ਦੇਣ, ਕਿਉਂਕਿ ਅੱਜ ਤੇ ਹਰ ਬੰਦਾ ਲਾ ਸਕਦਾ ਇਲਜ਼ਾਮ, ਸਰਕਾਰ 'ਚ ਭਾਵੇਂ ਨਾ ਕੋਈ ਲਾਉਂਦਾ ਹੋਵੇ। ਸਾਡੇ ਨਾ ਤੇ ਸਰਕਾਰ 'ਚ ਕਿਸੇ ਨੇ ਇਲਜ਼ਾਮ ਲਾਇਆ ਤੇ ਨਾ ਹੁਣ। ਇੱਕ ਭਗਵੰਤ ਮਾਨ ਸਾਹਿਬ ਨੇ ਜਿਹੜੇ ਉਹ ਫਾਈਲ ਐਵੇਂ ਚੁੱਕ ਕੇ ਆਹ ਪਈ ਜੀ ਫਾਈਲ, ਆਹ ਕਰੂ ਰੰਧਾਵਾ ਸਾਹਿਬ, ਤੇ ਰੰਧਾਵਾ ਸਾਹਿਬ ਨੇ ਪੂਰੀ ਜ਼ੋਰ ਦੀ ਆਵਾਜ਼ ਨਾਲ ਜਿਹੜੀ ਹਿੱਕ ਚੋਂ ਰੰਧਾਵਾ ਸਾਹਿਬ ਦੇ ਆਉਂਦੀ ਹੁੰਦੀ ਹੈ ਉਹ ਕਿ ਬੋਲ ਕੇ ਕਿਹਾ ਸੀ ਕਿ ਕਰੋ। ਤੇ ਯਾਰ ਮੈਂ ਤੇ ਛੇ ਸੱਤ ਮਹੀਨੇ ਟੱਪ ਗਏ ਤੇ ਉਹਨਾਂ ਕੋਲ ਹੋ ਹੀ ਨਹੀਂ ਰਿਹਾ। ਮੁਰਗੀ ਖਾਨਾ ਖੋਲ ਲਓ, ਉਹ ਖੋਲ ਲਓ, ਤੇ ਆਪ ਸਿਰਫ ਸਿਕਿਉਰਿਟੀ ਦੇ ਵਿੱਚ ਜਿਹੜਾ ਬੰਦੇ ਕਿਸੇ ਆਮ ਬੰਦੇ ਨੂੰ ਮਿਲਦਾ ਵੀ ਨਾ ਹੋਵੇ ਤੇ ਉਹ ਅੱਜ ਆਮ ਆਦਮੀ ਪਾਰਟੀ ਦਾ ਲੀਡਰ ਹੈ। ਇੱਕ ਹੋਰ ਗੱਲ ਆ, ਸਭ ਤੋਂ ਵੱਧ ਜਿਹੜਾ ਇਸ ਟਾਈਮ ਤੁਹਾਡੇ ਪਿੰਡਾਂ ਦੇ ਜਿਹੜੇ ਪੰਚਾਇਤ ਸੈਕਟਰੀ ਹੈ, ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰ ਕਿ ਪਿਛਲੀ ਵਾਰੀ ਆਪਾਂ ਆ ਕੇ ਰੰਧਾਵਾ ਸਾਹਿਬ ਕੋਲ ਕਰ ਲਈਦਾ ਸੀ ਕਿ ਆਹ ਪੰਚਾਇਤ ਸੈਕਟਰੀ ਹੈ ਜੀ, ਇਹਨੂੰ ਇੱਥੇ ਲਾ ਲਈਏ, ਇਹ ਸ਼ਰੀਫ ਬੰਦਾ, ਇਹਨੂੰ ਛੱਡ ਦਈਏ ਤੇ ਗਲਤ ਹੋ ਗਿਆ। ਐਤਕੀ ਹਰ ਚੀਜ਼ ਨਜ਼ਰਾਂ 'ਚ ਹੈ। ਐਤਕੀ ਰੰਧਾਵਾ ਸਾਹਿਬ ਨਹੀਂ, ਪਿਛਲੀ ਵਾਰੀ ਭਾਵੇਂ ਛੋਟਾ ਰਹਿ ਗਿਆ ਹੋਵਾਂ ਮੈਂ, ਪਰ ਐਤਕੀ ਧਿਆਨ ਰੱਖੋ, ਆ ਜਿਹੜੇ ਪੰਚਾਇਤ ਸੈਕਟਰੀ ਹੈ ਨਾ, ਇਹਨਾਂ ਨੂੰ ਸਰਕਾਰ 'ਚ ਐਤਕੀ ਤੁੰਨਾਂਗੇ ਜਿਨ੍ਹਾਂ ਨੇ ਤੁਹਾਡੇ ਲੋਕਾਂ ਦੇ ਪੈਸਿਆਂ ਨੂੰ ਖਾਧਾ, ਤੇ ਕੋਈ ਇਹਦੀ ਇਹਨਾਂ ਦੀ ਸਿਫਾਰਸ਼ ਨਾ ਕਰਨ ਆਇਓ।
ਇਲੈਕਸ਼ਨ ਹੋਏ ਨਾ, ਇੱਥੋਂ ਢਾਈ ਲੱਖ ਰੁਪਈਆ ਕਿ ਧਾਰਮਿਕ ਜਗ੍ਹਾ ਦਾ ਇਹਨੇ ਗੁਰਦੀਪ ਰੰਧਾਵਾ ਨੂੰ ਉੱਥੇ ਪਾਰਟੀ ਫੰਡ ਦਿੱਤਾ ਇੱਥੇ ਬੰਦੇ ਨੇ।
ਤੇ ਜੇਲ੍ਹ ਚੋਂ ਤਾਂ ਦੇਣਾ ਨਹੀਂ, ਜੇਲ੍ਹ ਚੋਂ ਤੇ ਉਹ ਤਾਂ ਭਾਵੇਂ ਮੰਦਰ ਦਾ ਆਪ ਖਾ ਜੇ, ਸੁਸਾਇਟੀ ਦਾ।
ਨਹੀਂ, ਮੰਦਿਰ ਦਾ ਨਹੀਂ, ਕੋਈ ਚੰਗੀ ਜਗ੍ਹਾ ਵਾ ਸਰੈਣੀ ਦਾ, ਕੋਈ ਚੰਗੀ ਜਗ੍ਹਾ ਜਿੱਥੇ ਲੋਕੀ ਸਾਰਾ ਕੰਮ ਕਰਦੇ ਨੇ।
ਮੇਰੀ ਗੱਲ ਸੁਣੋ, ਇੱਕ ਥਾਂ ਕਿੱਥੇ, ਪੰਜਾਹ ਥਾਵਾਂ ਹੋਣਗੀਆਂ ਜਿੱਥੋਂ ਇਹ ਖਾ ਗਿਆ।
ਤੇ ਕਲਾਨੌਰ ਚ ਹਜੇ ਤੱਕ ਇੱਕ ਇੱਟ ਨਹੀਂ ਲਵਾ ਕੇ ਵੇਖੀ ਤੇ ਨਾ ਕਿਸੇ ਨੂੰ ਆਣ ਕੇ ਪੁੱਛਿਆ ਹੀ ਕਿਤੇ।
ਆ ਇੱਟ ਤੋਂ ਮੈਨੂੰ ਯਾਦ ਆਇਆ, ਅਸੀਂ ਗਏ ਮਾਲੇਵਾਲ ਉਧਰ, ਪ੍ਰਧਾਨ ਜੀ ਖੜੇ, ਤੇ ਅਗਲੇ ਦਿਨ ਨਾ ਕਿਸੇ ਪੇਜ ਤੋਂ ਵੀਡੀਓ ਪਵਾਤੀ ਕਿ ਆਹ ਵੇਖੋ ਜੀ ਮਾਲੇਵਾਲ ਦੀ ਸੜਕ ਬਣੀ।
ਉਹ ਸਾਲੇ ਚੱਕਦੀ, ਉਹ ਸਾਲੇ ਚੱਕਦੀ।
ਏਡੇ ਕਿਤੇ ਬਸ਼ਰਮ ਇਹ ਸਾਲੇ ਚੱਕ ਦੀ ਸੜਕ। ਮੈਂ ਫੋਨ ਵੀ ਕੀਤਾ ਉਸ ਤੋਂ ਬਾਅਦ, ਤੁਹਾਡੇ ਪਿੰਡ ਦੀ ਸੜਕ ਹੀ ਨਹੀਂ।
ਹਾਂਜੀ ਹਾਂਜੀ।
ਤੇ ਮੈਂ ਬੋਲਿਆ ਸੀਗਾ ਕਿ ਇੱਟ ਇੱਕ ਇੱਕ ਇੱਟ ਜਿਹੜੀ ਲੱਗੀ ਹੋਵੇ ਮੈਨੂੰ ਵਿਖਾ ਦਿਓ। ਉਦੋਂ ਵੀ ਟਮਾਟਰ ਸਾਹਿਬ ਆਏ ਸੀ। ਐਤਕੀ ਯਾਰ ਇਹਨਾਂ ਦੀ ਜਿੰਨੀ ਵੀ ਹੈਗੀ ਹੈ ਨਾ, ਜਿਹੜਾ ਮਰਜ਼ੀ ਆਵੇ, ਆ ਜਿਹੜੇ ਟਮਾਟਰ ਹੈ ਨਾ, ਇਹਨਾਂ ਦਾ ਰੇਟ ਸੁੱਟਦੀ ਹੈ ਐਤਕੀ, ਲੋਕੀ ਖੁਸ਼ ਹੋ ਜਾਣ, ਟਮਾਟਰ ਬੜੇ ਮਹਿੰਗੇ ਐ ਇਸ ਟਾਈਮ। ਉਹਦੀ ਸੜਕ ਵੀ ਵੇਖ ਲਈ। ਤੇ ਇੱਕ ਦਿਨ ਮੈਂ ਇਹਨਾਂ ਦੇ ਪਿੰਡ ਗਿਆ, ਤੁਸੀਂ ਸਾਰਿਆਂ ਵੇਖਿਆ ਹੋਣਾ ਆਪਦੇ ਪਿੰਡ ਆ, ਕੱਲ ਪਰਸੋਂ ਜੇ ਗੋਲੀ ਚੱਲ ਕੇ ਹਟੀ ਆ ਉੱਥੇ। ਯਾਰ ਧਰਮ ਵਾਲੀ ਕਦੀ ਕਿਉਂ ਨਹੀਂ ਆਇਆ ਕਿ ਗੋਲੀ ਚੱਲੀ ਰਾਤੀ, ਕੱਲ ਰਾਤੀ ਫੇਰ ਚਲੋ ਜੀ ਫੇਰ। ਤੇ ਆਪ ਰਜਾਈਆਂ ਲੈ ਕੇ ਸੁੱਤੇ ਰਹਿੰਦੇ ਆ, ਨੋਟਾਂ ਦਾ ਕੰਬਲ ਲੈ ਕੇ। ਇਹਨੂੰ ਆਹ ਹੈ ਕਿ ਯਾਰ ਮੈਨੂੰ ਟਿਕਟ ਮਿਲੇ ਨਾ ਮਿਲੇ, ਮੈਂ ਲੁੱਟ ਲਾਂ ਯਾਰ ਜਿੰਨਾ ਲੁੱਟਿਆ ਜਾਂਦਾ। ਇਹਨਾਂ ਦੇ ਪਿੰਡ ਜਾ ਕੇ ਮੈਂ ਆਪ ਆਪ ਝਾੜੂ ਫੜ ਕੇ ਤੇ ਕਹੀ ਫੜ ਕੇ ਸਫਾਈ ਕਰਕੇ ਆਇਆ। ਜਿੰਨੇ ਯੂਥ ਵਾਲੇ ਮੁੰਡੇ, ਮੈਂ ਕਿਸੇ ਬਜ਼ੁਰਗ ਨੂੰ ਕਿਹਾ ਵੀ ਨਹੀਂ ਤੁਹਾਨੂੰ ਨਹੀਂ ਤੰਗ ਕਰਨਾ, ਇਹ ਹੁਣ ਸਾਡੀ ਜ਼ਿੰਮੇਵਾਰੀ ਹੈ। ਸਰਕਾਰ ਵੀ ਜਿਹੜੇ ਯੂਥ ਵਾਲਿਆਂ ਨੇ ਇਹਨਾਂ ਦੀ ਲਿਆਈ ਸੀਗੀ ਤੇ ਡੇਗਣਗੇ ਵੀ ਉਹੀ। ਤੇ ਤੁਸੀਂ ਸਾਰੇ ਆਰਾਮ ਨਾਲ ਘਰੇ ਬਹਿ ਜਾਓ, ਤੁਸੀਂ ਸਿਰਫ ਬਹਿ ਕੇ ਸਾਨੂੰ ਦੂਰੋਂ ਦੱਸਣਾ ਕਿ ਹੁਣ ਆਹ ਨਹੀਂ ਆਹ ਕਰ ਲਓ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ।
ਸਭ ਤੋਂ ਵੱਧ ਇਮਾਨਦਾਰੀ ਦੀ ਕਰਦੇ ਆ ਨਾ ਜਿਹੜੀ ਗੱਲ, ਤੇ ਸਭ ਤੋਂ ਵੱਡਾ ਲੋਟੂ ਟੋਲਾ ਵੀ ਉਹੀ ਹੁੰਦਾ ਆ ਜਿਹੜੇ ਆਮ ਆਦਮੀ ਵਾਲੇ ਕਰਦੇ ਆ ਨਾ, ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ। ਮੈਂ ਤੁਹਾਨੂੰ ਹੁਣੇ ਗੱਲ ਕਰਕੇ ਹਟਿਆ ਕਿ ਰੰਧਾਵਾ ਸਾਹਿਬ ਤੇ ਕੋਈ ਉਂਗਲ ਚੱਕ ਕੇ ਵਿਖਾ ਦੇ, ਹਲਕੇ ਵਾਲਾ ਵਿਖਾ ਦੇ, ਜਿਹੜੇ ਨਾਲ ਅਕਾਲੀ ਵਾਲਾ ਕੋਈ ਬੰਦਾ ਵਿਖਾ ਦੇ, ਕੋਈ ਆਮ ਆਦਮੀ ਵਾਲਾ ਵਿਖਾ ਦੇ, ਇੰਨੀ ਮੈਂ ਗਰੰਟੀ ਦਿੰਦਾ ਉਹ ਵੀ ਨਹੀਂ ਇਹੋ ਜਿਹੀ ਚੀਜ਼ ਕਹਿ ਸਕਦੇ। ਸਾਡੇ ਨਾਲ ਬੜੇ ਰਹਿ ਕੇ ਚਲੇ ਵੀ ਗਏ ਹੋਣਗੇ, ਪਰ ਇੱਕ ਪੈਸਾ ਨਹੀਂ ਕਿਸੇ ਕੋਲੋਂ ਫੜਿਆ ਹੋਊਗਾ, ਕਿਉਂਕਿ ਅਸੀਂ ਪੈਸੇ ਦੇ ਭੁੱਖੇ ਨਹੀਂ ਗੇ। ਸਾਨੂੰ ਸਾਡੇ ਬਜ਼ੁਰਗਾਂ ਨੇ ਇਹ ਕਹਿ ਕੇ ਗਏ ਕਿ ਇਹ ਹਲਕਾ ਪਰਿਵਾਰ ਹੈ, ਤੇ ਹਲਕੇ ਤੋਂ ਹੀ ਇਲੈਕਸ਼ਨ ਲੜਦੇ ਰਹੇ ਨੇ ਰੰਧਾਵਾ ਸਾਹਿਬ, ਤੇ ਹਲਕੇ ਵਾਲਿਆਂ ਲਈ ਕੰਮ ਕਰਦੇ ਰਹੇ। ਤੇ ਇਹਨਾਂ ਦਾ ਤਾਂ ਆਪ ਦਾ ਭਰਾ ਸਗਾ, ਪਤਾ ਨਹੀਂ ਦੋ ਹਜ਼ਾਰ ਕੇ ਪੰਜ ਹਜ਼ਾਰ ਲੈਂਦਾ ਫੜਾ ਗਿਆ ਸੀ, ਪੰਜ ਹਜ਼ਾਰ ਰੁਪਇਆ, ਤੇ ਪਤਾ ਨਹੀਂ ਕਿੰਨੇ ਹੀ ਪੰਜ ਹਜ਼ਾਰ ਕਮਾ ਗਿਆ ਹੋਊਗਾ। ਹੁਣ ਸਰਪੰਚਾਂ ਕੋਲੋਂ ਤਾਂ ਲੈਣੀ ਲੈਣੇ, ਜਿਹੜਾ ਲੋਕਾਂ ਕੋਲੋਂ ਪੰਜ ਹਜ਼ਾਰ ਲੱਗ ਗਿਆ, ਉਹਨਾਂ ਸਰਪੰਚਾਂ ਕੋਲੋਂ ਲੱਖਾਂ ਲੈ ਜਾਣੇ। ਤੇ ਇੱਕ ਚੀਜ਼ ਅਖੀਰਲਾ ਜਿਹੜਾ ਮੈਂ ਵਾਅਦਾ ਕਰਕੇ ਜਾਊਂਗਾ, ਦੋ ਹਜ਼ਾਰ ਸਤਾਈ ਚ ਜਦੋਂ ਆ ਗਈ ਸਰਕਾਰ ਤੇ ਜਿਨ੍ਹਾਂ ਨੇ ਵੀਡੀਓ ਬਣੀਆਂ ਤੇ ਗੋਲੀਆਂ ਚੱਲਦੀਆਂ ਤੇ ਇਹਨਾਂ ਦੇ ਪਿੰਡ ਵਾਲੀਆਂ ਤੇ ਐਕਸ਼ਨ ਨਹੀਂ ਲਿਆ, ਤੇ ਅੱਜ ਮੈਂ ਵੀ ਇੱਥੇ ਹੀ ਹਾਂ, ਤੁਸੀਂ ਵੀ ਸਾਰੇ ਇੱਥੇ ਹੀ ਹੋ, ਤੇ ਜੇ ਨਾ ਇਹਨਾਂ ਤੇ ਰੰਧਾਵਾ ਸਾਹਿਬ ਤੋਂ ਐਕਸ਼ਨ ਨਾ ਦਵਾਇਆ ਤੇ ਮੇਰਾ ਨਾਮ ਬਦਲ ਦਿਓ, ਮੈਂ ਤੁਹਾਡੇ ਅੱਗੇ ਮੂੰਹ ਨਹੀਂ ਕਦੀ ਵਿਖਾਊਂਗਾ। ਇਹਨਾਂ ਨੇ ਜਿਹੜਾ ਕੁਝ ਕੀਤਾ, ਭਾਵੇਂ ਉਦੋਂ ਤੱਕ ਭਾਵੇਂ ਉਦੋਂ ਤੱਕ ਰਿਟਾਇਰ ਹੋ ਜਾਣ, ਜੋ ਮਰਜ਼ੀ ਹੋ ਜਾਏ, ਇਹਨਾਂ ਤੇ ਐਕਸ਼ਨ ਲੈ ਕੇ ਰਵਾਂਗੇ, ਇਹ ਤੁਹਾਡੇ ਸਾਰਿਆਂ ਦਾ ਵਾਅਦਾ ਹੈ। ਤੇ ਜਿਹੜਾ ਅੱਗੇ ਤੋਂ ਕੰਮ ਹੈ ਉਹ ਤੁਸੀਂ, ਮੈਂ ਤੇ ਆਪ ਨਹੀਂ, ਮੇਰੇ ਕੋਲ ਕੋਈ ਬੰਦਾ ਵੀ ਆ ਜਾਏ ਮੈਂ ਮਨਾ ਕਰ ਦਿੰਦਾ ਕਿ ਮੈਂ ਕਲਾਨੌਰ ਐਸਐਚਓ ਨੂੰ ਫੋਨ ਨਹੀਂ ਕਰਨਾ। ਬੜੇ ਲੋਕੀ ਇੱਥੇ ਆਏ ਹੋਣਗੇ ਪਰ ਤੁਸੀਂ ਗੁੱਸਾ ਕਦੀ ਨਹੀਂ ਕੀਤਾ, ਤੁਹਾਨੂੰ ਪਤਾ ਸੀਗਾ, ਮੈਂ ਅੱਜ ਤੱਕ ਨਹੀਂ ਕਦੀ ਕੀਤਾ। ਤੇ ਇਹ ਸ਼ਰਮਨਾਕ ਕਰਨ ਲਈ ਜਿਹੜੇ ਲੋਕਾਂ ਦੇ ਅੱਗੇ ਆ ਯਾਰ, ਇਹ ਤੇ ਸੀਸੀਟੀਵੀ ਆ ਗਈ, ਤੇ ਜੋ ਆਮ ਲੋਕਾਂ ਨਾਲ ਉਹ ਤਾਂ ਹੋਈ ਜਾਊਗਾ ਤੇ ਉਹਦਾ ਕੀ ਬਣਦਾ? ਏਡਾ ਵੱਡਾ ਸ਼ਹਿਰ ਜਿਹੜਾ ਅਕਬਰ ਦੇ ਟਾਈਮ ਤੇ ਰਾਜਧਾਨੀ ਰਹੀ ਹੈ ਇਹ, ਤੇ ਇਹੋ ਜਿਹੀ ਥਾਂ ਤੇ ਇਹ ਕੰਮ ਹੁੰਦੇ ਹੋਣ ਤੇ ਭਾਵੇਂ ਅੱਜ ਹੋ ਜੇ, ਤੇ ਕਹੀਦਾ ਨਾ ਕਿ ਕਰਮ ਚ ਮੰਨੀਦਾ, ਚੰਗੇ ਕਰਮ ਕਰੋਗੇ ਤੇ ਅੱਗੇ ਭੁਗਤਣਾ ਨਹੀਂ ਪਊਗਾ, ਤੇ ਮਾੜੇ ਕਰਮਾਂ ਦਾ ਦੋ ਹਜ਼ਾਰ ਸਤਾਈ ਚ ਪਤਾ ਲੱਗੂਗਾ। ਤੁਸੀਂ ਸਾਰੇ ਤਗੜੇ ਰਹੋ ਬਸ, ਕੰਮ ਨਹੀਂ ਹੁੰਦਾ ਨਾ ਹੋਵੇ, ਅਸੀਂ ਤੁਹਾਡੇ ਨਾਲ ਹੀ ਬੈਠੇ ਹਾਂ।
ਪਹਿਲੋਂ ਇਕੱਠੀ ਕਰਨਾ ਹੈ? ਵਨ ਟੂ ਵਨ ਬਾਅਦ 'ਚ ਕਰ ਲਾਂ।
ਕਿੱਥੇ ਜੇ ਤੁਸੀਂ ਘਰ ਆਉਂਦੇ ਹੋ, ਹਰ ਕਿਸੇ ਦੀ ਗੱਲ ਸੁਣੀਦੀ ਹੈ, ਹਰ ਕਿਸੇ ਦਾ ਰੰਧਾਵਾ ਸਾਹਿਬ ਫੋਨ ਕਰਦੇ ਆ, ਪਰ ਇੱਧਰ ਕਦੀ ਨਹੀਂ ਆਉਂਦਾ, ਉਹ ਵੀ ਧਿਆਨ ਰੱਖਿਓ।
ਨਹੀਂ, ਮੈਂ ਵਨ ਟੂ ਵਨ ਕਰਨਾ।
ਤੁਸੀਂ ਆ ਹੁਣ ਆਉਣ ਲੱਗੀ ਇਲੈਕਸ਼ਨ, ਪੂਰੀ ਵਾਹ ਲਾਉਣਗੇ ਇਹ, ਪਰ ਤੁਸੀਂ ਸਾਰੇ ਰੰਧਾਵਾ ਸਾਹਿਬ ਨਾਲ ਜਿਵੇਂ ਪਹਿਲਾਂ ਖੜੇ ਰਹੇ ਹੋ, ਤੇ ਐਤਕੀ ਨਾ ਪਤਾ ਕਿ ਆਹ ਸੀਟ ਜਿਵੇਂ ਪਹਿਲਾਂ ਨਹੀਂ ਕਦੀ ਬੜੀ ਘੱਟ ਲੀਡਰਾਂ ਦੀ ਰਹੀ ਹੈ ਭੌਰਾ ਸਾਹਿਬ, ਇਹ ਹਲਕਾ ਹੀ ਐਵੇਂ ਦਾ ਹੁੰਦਾ ਸੀ, ਪਰ ਐਤਕੀ ਇਹ ਹਲਕੇ ਤੋਂ ਆਹ ਇੰਚਾਰਜਾਂ ਤੋਂ ਅੱਕ ਕੇ ਲੋਕਾਂ ਵੇਖਿਓ ਕਿਵੇਂ ਭੱਜ ਭੱਜ ਕਾਂਗਰਸ ਨੂੰ ਵੋਟਾਂ ਪਾਉਣੀਆਂ ਹਲਕੇ ਡੇਰਾ ਬਾਬਾ ਨਾਨਕ।
ਇੱਥੇ ਲਿਆਵਾਂ? ਸਿਆਲ ਸਾਹਿਬ, ਇੱਥੇ ਲਿਆਉਂਦੇ। ਇੱਧਰ ਵਾਲਾ ਸ਼ਾਟ ਭੇਜਣਾ ਸੀ ਜਿਹੜਾ ਇੱਧਰੋਂ ਕੀਤਾ।
ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਤੁਸੀਂ ਆਏ ਹੋ। ਤੁਸੀਂ ਲੜਾਈ ਲੜਨੀ ਆ, ਆਪਾਂ ਘੱਟ ਲੜਨੀ ਹੈ।
ਇੱਥੇ ਆ ਜਾਓ।
ਬੈਠੇ ਆਂ, ਬੈਠੇ ਆਂ, ਸਾਰੇ ਬੈਠੇ ਆਂ।
ਇੱਕ ਵਾਰੀ ਨਾਰਾ ਲਾਉਣੇ ਆ ਤੇ ਪੂਰੇ ਜ਼ੋਰ ਨਾਲ ਆਇਆ, ਤੇ ਮੈਂ ਜਿੰਨੀ ਵਾਰੀ ਕਲਾਨੌਰ ਨਾਲ ਇੱਕੋ ਚੀਜ਼ ਕਹਿਣਾ, ਉਹ ਪਾਕਿਸਤਾਨ ਤੱਕ ਸੁਣੇ, ਤੇ ਅੱਜ ਪਾਕਿਸਤਾਨ ਤੱਕ ਸੁਣ ਜੇ ਕਿ ਇੱਥੇ ਪੁਲਿਸ
ਬੈਠੋ ਬੈਠੋ ਬਈ, ਬੈਠੋ ਬੈਠੋ ਸਾਰੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਦੀ ਤੇ ਸਰਕਾਰ ਦੀ ਹਾਏ ਹਾਏ ਹੋ ਗਈ, ਉਹਨਾਂ ਨੂੰ ਪਤਾ ਲੱਗ ਜੇ ਵੀ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।